ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੁਸੀਂ ਦੇਖ ਰਹੇ ਜੇ Samajik Halchal News ਚੈਨਲ ਤੇ ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social media activist. ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ। ਇੱਕ ਬਹੁਤ ਹੀ ਵੱਡੀ ਅਪਡੇਟ ਤੇ ਖੁਸ਼ਖਬਰੀ ਲੈ ਕੇ ਮੈਂ ਤੁਹਾਡੇ ਰੂਬਰੂ ਹੋਇਆ ਹਾਂ ਕਿ ਕੇਜਰੀਵਾਲ ਸਰਕਾਰ ਕਹਿ ਲਓ ਜਾਂ ਦਿੱਲੀ ਸਰਕਾਰ ਕਹਿ ਲਓ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਆ ਕਿ ਜਿਹੜੇ ਮੰਦਰਾਂ ਦੇ ਵਿੱਚ, ਯਾਨੀ ਕਿ ਧਾਰਮਿਕ ਸਥਾਨਾਂ ਦੇ ਉੱਪਰ ਜਿਹੜੀ ਸੇਵਾ ਕਰਦੇ ਹਨ, ਚਾਹੇ ਪੁਜਾਰੀ ਹੋਣ, ਚਾਹੇ ਗ੍ਰੰਥੀ ਸਿੰਘ, ਉਹਨਾਂ ਨੂੰ ਹਰ ਮਹੀਨੇ 18,000 ਰੁਪਈਆ, ਯਾਨੀ ਕਿ 18,000 ਰੁਪਈਆ ਮਿਲਿਆ ਕਰੇਗਾ, ਜੇਕਰ ਦਿੱਲੀ ਦੇ ਵਿੱਚ ਮੁੜ ਸਰਕਾਰ ਕੇਜਰੀਵਾਲ ਦੀ ਬਣਦੀ ਹੈ ਤੇ। ਪਰ ਇਹ ਤੇ ਕੇਜਰੀਵਾਲ ਨੂੰ ਆਪਾਂ ਵਧਾਈ ਦਿੰਦੇ ਹਾਂ ਤੇ ਉਹ ਵਧਾਈ ਦਾ ਪਾਤਰ ਵੀ ਆ। ਦੂਸਰੀ ਗੱਲ, ਮੈਂ ਪੰਜਾਬ ਸਰਕਾਰ, ਮਾਨ ਸਰਕਾਰ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਦਰਿਆ ਦਿਲੀ ਦਿਖਾਓ, ਤੁਸੀਂ ਵੀ ਆਪਣੀ ਦਰਿਆ ਦਿਲੀ ਦਿਖਾ ਕੇ ਤੇ ਪੰਜਾਬ ਦੇ ਵਿੱਚ ਜਿੰਨੇ ਵੀ ਧਾਰਮਿਕ ਅਦਾਰੇ ਹਨ, ਚਾਹੇ ਉਹ ਗ੍ਰੰਥੀ ਸਿੰਘ ਹਨ, ਚਾਹੇ ਪੁਜਾਰੀ ਹਨ, ਤੁਸੀਂ ਵੀ ਜਾਂ ਵੋਟਾਂ ਤੋਂ ਪਹਿਲਾਂ ਜਾਂ ਵੋਟਾਂ ਤੋਂ ਬਾਅਦ, ਕਿਉਂਕਿ ਚਲੋ ਜਿਹੜਾ ਵਾਅਦਾ ਕਰਨਾ ਆ ਉਹਨੂੰ ਪੂਰਾ ਕਰਨਾ ਵੀ ਚਾਹੀਦਾ ਹੈ। ਜੇ ਤੁਸੀਂ ਵਾਅਦਾ ਕਰੋਗੇ ਤੇ ਸਾਨੂੰ ਉਮੀਦ ਹੈ ਕਿ ਉਹ ਪੂਰਾ ਵੀ ਕਰੋਗੇ। ਤੇ ਉਮੀਦ ਹੈ ਕਿ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਮਤਲਬ ਉਪਰਾਲਾ ਕਰੋ ਤੇ ਆਪਣੀ ਦਰਿਆ ਦਿਲੀ ਜਿਹੜੀ ਆ ਦਿਖਾਓ ਕਿ ਜਿੰਨੇ ਹੀ ਗ੍ਰੰਥੀ ਸਿੰਘ ਹਨ, ਚਾਹੇ ਪੁਜਾਰੀ ਸਿੰਘ ਹਨ ਜਾਂ ਪੁਜਾਰੀ ਵੀਰ ਹਨ, ਸੇਵਾ ਕਰਨ ਵਾਲੇ ਧਾਰਮਿਕ ਸਥਾਨਾਂ ਦੇ ਉੱਪਰ, ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾਂ ਹੋਰ ਵੀ, ਉਹਨਾਂ ਨੂੰ ਵੀ ਇਸ ਤਰ੍ਹਾਂ 18-18 ਹਜ਼ਾਰ ਰੁਪਈਆ ਜਿਹੜਾ ਮਹੀਨਾ ਮਿਲਣਾ ਚਾਹੀਦਾ ਆ, ਤਾਂ ਕਿ ਦਿੱਲੀ ਸਰਕਾਰ ਜਿਹੜੀ ਆ ਜਾਂ ਦਿੱਲੀ ਦੇ ਜਿਹੜੇ ਲੋਕ ਹਨ, ਉਹਨਾਂ ਨੂੰ ਤੁਹਾਡੇ ਤੇ ਯਕੀਨ ਹੋ ਜਾਵੇ ਕਿ ਜਿਹੜੀ ਕੇਜਰੀਵਾਲ ਦੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆ, ਇਹ ਜੋ ਵਾਅਦੇ ਕਰਦੀ ਆ ਉਹ ਪੂਰੇ ਕਰਦੀ ਆ। ਸੋ ਜ਼ਿਆਦਾ ਸਮਾਂ ਮੈਂ ਨਾ ਲੈਂਦੇ ਹੋਏ ਸਾਰੇ ਵੀਰਾਂ ਤੋਂ ਇਜਾਜ਼ਤ ਮੰਗਦਾ ਹਾਂ ਤੇ ਉਮੀਦ ਹੈ ਕਿ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਵੀ ਹੈ, ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਇੱਕ ਜਰਨਲਿਸਟ ਹੋਣ ਦੇ ਨਾਤੇ ਇਹ ਮੇਰਾ ਸੁਝਾਅ ਵੀ ਆ ਕਿ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਇਹ ਸਕੀਮਾਂ ਜਿਹੜੀਆਂ ਲਾਗੂ ਕਰੋ, ਤਾਂ ਕਿ ਜਿਹੜੇ ਪੁਜਾਰੀ ਹਨ ਜਾਂ ਗ੍ਰੰਥੀ ਸਿੰਘ ਹਨ, ਜਿਨ੍ਹਾਂ ਦਾ ਦਿਹਾੜੀਆਂ ਤੋਂ ਵੀ ਬਹੁਤ ਮੰਦਾ ਹਾਲ, ਮਤਲਬ ਇੱਕ ਦਿਹਾੜੀਦਾਰ ਬੰਦਾ ਤੇ ਹੈ, ਪਰ ਉਹਨਾਂ ਦਾ ਦਿਹਾੜੀਦਾਰਾਂ ਤੋਂ ਵੀ ਮੰਦਾ ਹਾਲ ਹੈ। ਖੈਰ, ਪੁਜਾਰੀਆਂ ਦਾ ਜਾਂ ਗ੍ਰੰਥੀ ਸਿੰਘਾਂ ਦਾ ਜਾਂ ਪਾਠੀ ਸਿੰਘਾਂ ਦਾ ਹੋ ਸਕਦਾ ਆ ਕਿ ਕਿਤੇ ਨਾ ਕਿਤੇ ਕੋਈ 19-21 ਦਾ ਫਰਕ ਹੋਵੇ, ਲੇਕਿਨ ਫਰਕ ਤਾਂ ਹੈ। ਤੇ ਜੇ ਪੰਜਾਬ ਸਰਕਾਰ ਦਿੱਲੀ ਸਰਕਾਰ ਤੋਂ ਪਹਿਲਾਂ ਇਹ ਸਕੀਮ ਲਾਗੂ ਕਰ ਦੇਵੇ ਤੇ ਜਿਹੜੇ ਦਿੱਲੀ ਦੇ ਵਾਸੀ ਹਨ, ਉਹਨਾਂ ਨੂੰ ਯਕੀਨ ਹੋ ਜਾਵੇਗਾ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਆ, ਉਹ ਕਰਕੇ ਦਿਖਾਉਂਦੀ ਹੈ। ਸੋ ਕੇਜਰੀਵਾਲ ਨੂੰ ਵੀ ਲੱਖ ਲੱਖ ਵਧਾਈਆਂ ਹੈ ਜੀ, ਔਰ ਜਿਹੜੀ ਮਾਨ ਸਰਕਾਰ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਵੀ ਚਾਹੀਦਾ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਉਪਰਾਲਾ ਕਰੋ ਤੇ ਪੰਜਾਬ ਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਹਨ ਜਾਂ ਪੁਜਾਰੀ ਹਨ, ਉਹਨਾਂ ਦੇ ਮਨਾਂ ਦੇ ਵਿੱਚ ਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੇ। ਸੋ ਦਿਓ ਇਜਾਜ਼ਤ। ਇਸ ਸਕੀਮ ਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਇਹੋ ਜਿਹੀਆਂ ਸਕੀਮਾਂ ਨੂੰ ਜੇ ਕੋਈ ਬੰਦ ਵੀ ਕਰੂਗਾ ਨਾ, ਜਾਂ ਬੰਦ ਕਰਾਉਣ ਦੀ ਕੋਸ਼ਿਸ਼ ਕਰੂਗਾ, ਉਹ ਪਾਪਾਂ ਦਾ ਅਧਿਕਾਰੀ ਵੀ ਹੋ ਸਕਦਾ ਹੈ। ਸੋ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਰਿਆਂ ਦਾ, ਆਮ ਆਦਮੀ ਪਾਰਟੀ ਦਾ, ਜੇ ਇਹ ਸਕੀਮ ਲਾਗੂ ਕਰਦੇ ਹਨ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ। ਸੋ ਵਧਾਈ ਦੇ ਪਾਤਰ ਹੋ ਕੇਜਰੀਵਾਲ ਸਾਹਿਬ, ਤੁਸੀਂ ਦਿੱਲੀ ਦੇ ਵਿੱਚ ਇਹ ਸਕੀਮ ਲਾਗੂ ਕਰਨ ਜਾ ਰਹੇ ਹੋ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਨੂੰ ਕਹਿ ਕੇ ਇਹ ਸਕੀਮ ਜਿਹੜੀ ਲਾਗੂ ਕਰਵਾਓਗੇ ਕਿ 18-18 ਹਜ਼ਾਰ ਰੁਪਈਆ ਜਿਹੜਾ ਆ, ਉਹ ਹਰ ਇੱਕ ਗ੍ਰੰਥੀ ਨੂੰ ਤੇ ਹਰ ਇੱਕ ਪੁਜਾਰੀ ਨੂੰ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social media activist, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਹਾਂ। ਤੇ Samajik Halchal News ਚੈਨਲ, ਜੇ ਤੁਸੀਂ ਸਾਡੇ ਪੇਜ ਨਾਲ ਜੁੜੇ ਹੋ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੇ YouTube channel ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲ ਦੀਆਂ ਗਹਿਰਾਈਆਂ ਤੋਂ ਦੁਬਾਰਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।